ਹੈਲੋ ਗਾਇਜ਼, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਮੇਰੇ ਅਗਲੇ ਵਲੌਗ ਦੇ ਵਿੱਚ। ਤੇ ਤੁਸੀਂ ਸਾਰਿਆਂ ਨੇ ਵਲੌਗ ਦੇ ਨਾਲ ਬਣੇ ਰਹਿਣਾ, ਕਿਉਂਕਿ ਅੱਜ ਸ਼ਾਇਦ ਆਪਾਂ ਮਾਰਕੀਟ ਵੀ ਜਾਵਾਂਗੇ। ਤੇ ਤੁਸੀਂ ਬਸ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਬਣੇ ਰਹੋ ਅੱਜ ਦੇ ਵਲੌਗ ਦੇ ਨਾਲ। ਇਹ ਆ ਕਿਲ੍ਹਾ, ਇੱਥੇ ਹੋਈ ਸੀ ਹੀਰ ਰਾਂਝਾ ਮੂਵੀ ਦੀ ਸ਼ੂਟਿੰਗ। ਹਰਭਜਨ ਮਾਨ ਦੀ ਮੂਵੀ ਸੀ ਉਹ, ਨੀਰੂ ਬਾਜਵਾ ਤੇ ਹਰਭਜਨ ਮਾਨ ਦੀ ਮੂਵੀ। ਆਹ ਕਿਲ੍ਹਾ ਸਾਡੇ ਪਿੰਡ ਦੇ ਨਾਲ ਦਾ ਕਿਲ੍ਹਾ ਹੈ। ਦੇਖੋ, ਦਿਖਾਉਂਦੇ ਤੁਹਾਨੂੰ ਚੰਗੀ ਤਰ੍ਹਾਂ ਰੋਕ ਕੇ ਆਪਾਂ, ਠੀਕ ਹੈ। ਚਲੋ ਫਿਰ ਚੱਲੀਏ ਮਾਰਕੀਟ। ਹਾਂਜੀ ਗਾਇਜ਼, ਆਪਾਂ ਜੀ ਮਾਰਟ ਜਾਏ ਆ, ਉੱਥੋਂ ਕੁਝ ਸਮਾਨ ਲੈਣਾ ਸੀ, ਉਹ ਲੈ ਲਿਆ। ਹੁਣ ਆਪਾਂ ਲੈ ਰਹੇ ਹਾਂ ਸਬਜ਼ੀ। ਮੰਦਰ ਮੇਰਾ ਨਿਕਲ ਗਿਆ ਬੰਦ, ਨਹੀਂ ਤਾਂ ਮੰਦਰ ਵੀ ਜਾਣਾ ਸੀ ਮੈਂ। ਤੇ ਅੱਜ ਆ ਮੰਡੇ, ਮੰਡੇ ਦਾ ਫਾਸਟ ਹੁੰਦਾ। ਤੇ ਹੁਣ ਬਸ ਨਿੱਕਾ ਜਿਹਾ ਸ਼ਹਿਰ ਆ ਤੇ ਆਪਾਂ ਬਸ ਖੜੇ ਆ ਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਤੋਂ ਬਾਅਦ ਵੀ ਅਗਰ ਆਪਾਂ ਕਿਤੇ ਜਾਂਦੇ ਆ ਤਾਂ ਤੁਸੀਂ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਮੈਂ ਉਹਨਾਂ ਨੂੰ ਆ ਗਏ ਆਪਾਂ ਵਾਪਸ। ਹਾਂਜੀ ਗਾਇਜ਼, ਹੁਣ ਆਪਾਂ ਧੁੱਪ ਸੇਕੀ ਜਾਂਦੇ ਬਾਹਰ ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ, ਆਪਾਂ ਗਾਜਰਾਂ ਦਾ ਅਚਾਰ ਵੀ ਪਾਉਣਾ ਤੇ ਗਾਜਰਾਂ ਆਪਾਂ ਸੁੱਕਣੀਆਂ ਪਾਈਆਂ ਵੀਆਂ। ਇਹ ਦੇਖੋ, ਇੱਦਾਂ ਇਹਨਾਂ ਨੂੰ ਸਾਰੀ ਰਾਤ ਨਮਕ ਲਾ ਕੇ ਰੱਖਤਾ ਸੀ ਤੇ ਹੁਣ ਆਪਾਂ ਇਹਨਾਂ ਨੂੰ ਪਾਇਆ ਵਾ ਸੁੱਕਣਾ। ਫਿਰ ਆਪਾਂ ਇਹਦੇ ਵਿੱਚ ਮਸਾਲਾ ਵਗੈਰਾ ਐਡ ਕਰਾਂਗੇ। ਇੱਦਾਂ ਮਿਕਸ ਹੋ ਗਿਆ। ਬਸ ਹੁਣ ਆਪਾਂ ਬਾਕਸ 'ਚ ਪਾ ਕੇ ਕਿਸੇ 'ਚ ਰੱਖ ਦਾਂਗੇ, ਇੱਕ ਦੋ ਦਿਨਾਂ ਤੱਕ ਇਹ ਬਣ ਜਾਊਗਾ। So very easy process. ਚਲੋ ਬਾਈ, ਦੇਖੋ ਗਾਇਜ਼, ਆਪਣਾ ਅਚਾਰ ਰੈਡੀ ਹੋ ਗਿਆ। ਹੁਣ ਆਪਾਂ ਭਰ ਲੈਣਾ ਡੱਬਾ, ਜੋ ਆਪਾਂ 2 ਕੁ ਦਿਨਾਂ 'ਚ ਹੀ ਖਾ ਜਾਣਾ। ਫਿਰ ਆਪਾਂ ਕਿਸੇ ਹੋਰ ਅਚਾਰ ਦਾ ਭਰਾਂਗੇ, because we Punjabi love ਅਚਾਰ। ਚਲੋ ਬਈ ਗਾਇਜ਼, ਆਪਾਂ ਉੱਪਰ ਜਾ ਕੇ ਵੇਖ ਕੇ ਆਉਂਦੇ ਆ ਬਾਹਰ ਕੀ ਆ ਵੈਦਰ ਵੂਦਰ। ਚਲੋ, ਵਾਓ, ਦੇਖੋ, ਸਾਰਾ ਪਿੰਡ ਦਿਖਦਾ। ਦੇਖੋ ਕਿੰਨੇ ਪਿਆਰੇ ਖੇਤ, ਖੇਤਾਂ 'ਚ ਨਾ ਆਪਾਂ ਰਹਿੰਦੇ ਹੋਇਆ, ਸਾਰੇ ਪਿੰਡ ਦਿਖਦੇ ਇੱਥੋਂ। हम आ गए हैं। ये देखो, this is my favourite, ਮੇਰੇ ਰੂਮ ਦੇ ਮੂਹਰੇ ਲੱਗਾ ਹੋਇਆ। ਹਾਂਜੀ, ਹੁਣ ਆਪਾਂ ਆਏ ਸੀ ਥੋੜੀ ਦੇਰ ਧਨੀਆ ਤੋੜਨ ਤੇ ਉਹ ਤੋੜਨ ਲੱਗੇ, ਫਿਰ ਮੈਨੂੰ ਲਾਲਚ ਆ ਗਿਆ। ਇਹ ਦੇਖੋ, ਤੁਹਾਡੇ ਏਰੀਏ 'ਚ ਇਹਨੂੰ ਕੀ ਕਹਿੰਦੇ ਆ? ਸਾਡੇ ਸ਼ਲਗਮ ਕਹਿੰਦੇ ਆ, ਗੋਂਗਲੂ ਕਹਿੰਦੇ ਆ, ਡਿਪੈਂਡਿੰਗ ਔਨ the conditions ਕਿਨੇ ਇਹਨੂੰ ਗੋਂਗਲੂ ਕਹਿਣਾ। ਛੋਟੇ ਹੁੰਦੇ ਤਾਂ ਮੈਂ ਗੋਂਗਲੂ ਹੀ ਕਹਿੰਦੀ ਸੀ, ਐਵੇਂ ਮੈਂ ਕਿਉਂ ਝੂਠ ਬੋਲਾਂ ਬਈ। ਤੇ ਹੁਣ ਮੈਂ ਸ਼ਲਗਮ ਵੀ ਕਹਿ ਦਿੰਦੀ। ਮੈਨੂੰ ਬਹੁਤ ਟੇਸਟੀ ਲੱਗਦੇ ਇਦਾਂ ਕੱਚੇ ਖਾਣੇ। ਦੇਖੋ ਗਾਇਜ਼, ਵਾਸ਼ ਕਰ ਲਿਆ, ਵਾਸ਼ ਕਰਕੇ ਸਾਫ਼ ਸਾਫ਼ ਹੋ ਗਿਆ। ਵੈਸੇ ਕੱਟ ਕਟਾ ਕੇ ਇਹ 'ਚੋਂ ਮੈਨੂੰ ਇੱਕ ਦੋ ਫਾੜੀਆਂ ਹੀ ਨਿਕਲਣੀਆਂ, ਹਜੇ ਐਡਾ ਹੀ ਹੋਣ ਦਿੱਤਾ। ਮੇਰੇ 'ਚ ਸਬਰ ਹੈ ਨਹੀਂ ਕਿ ਇਹ ਵੱਡੇ ਹੋਣ ਤੇ ਮੈਂ ਤੋੜਾਂ, ਇਸ ਲਈ ਜਿੱਡਾ ਕੁ ਹੁੰਦਾ ਮੈਂ ਓਡਾ ਕੁ ਤੋੜ ਲਿਆਉਂਦੀ ਹਾਂ ਰੋਜ਼ ਇੱਕ। ਹੁਣ ਲੱਗਾਂਗੇ ਆਪਾਂ ਸਬਜ਼ੀ ਚੀਰਨ, ਮੋਮ ਦੀ ਹੈਲਪ ਕਰਦੇ ਹਾਂ ਸਬਜ਼ੀ ਚੀਰਨ ਲਈ। ਰੈਡੀ ਗਾਇਜ਼, ਦੇਖੋ ਸਬਜ਼ੀ ਕੱਟ ਲਈ ਆਪਾਂ, ਬਣਾਵਾਂਗੇ ਅੱਜ ਗੋਭੀ। ਹਾਂਜੀ, ਜ਼ੋਰਾਵਰ ਸਕੂਲ ਚਲਾ ਗਿਆ, ਅਭੀ ਸੈਲੂਨ ਚਲੇ ਗਏ। ਆਪਾਂ ਹੁਣ ਬਸ ਮੈਂ ਤੇ ਮੋਮ ਕਾਫੀ ਬਣਾ ਕੇ ਬੈਠੇ ਸੀ, ਇੰਜੋਏ ਕਰ ਰਹੇ ਹਾਂ ਧੁੱਪ। ਇਹੀ ਤੇ ਕਰਨ ਆਏ ਸੀ ਆਪਾਂ। ਬੜਾ ਸਕੂਨ ਜਿਹਾ ਮਿਲਦਾ, ਬਸ ਆਹ ਸਕੂਨ ਹੈ ਇੱਧਰ। ਉੱਥੇ ਬਹੁਤ ਕੰਮ ਆ, ਬਹੁਤ ਬਿਜ਼ੀ ਆ, ਸਕੂਨ ਨਹੀਂ ਹੁੰਦਾ ਸ਼ਾਇਦ, ਪਤਾ ਨਹੀਂ। ਬੰਦੇ ਨੂੰ ਆਪਦੇ ਘਰ ਸਕੂਨ ਮਿਲਦਾ ਫਿਰ, ਚਾਹੇ ਉਹ ਇੱਧਰ ਕੀ ਇੱਧਰ ਕੀ ਉੱਧਰ। ਅਗਰ ਇਹ ਘਰ ਦੇ ਉੱਧਰ ਚੱਲ ਜਾਣਗੇ ਤੇ ਇਹ ਸਕੂਨ ਉੱਧਰ ਮਿਲਣਾ ਸਟਾਰਟ ਹੋ ਜਾਊਗਾ ਆਪਾਂ ਨੂੰ। ਐਟ the and ਬੰਦੇ ਨੂੰ ਆਪਦੀ ਫੈਮਿਲੀ ਨਾਲ ਸਕੂਨ ਮਿਲਦਾ। This is the reality. ਹਾਂਜੀ, ਆਪਾਂ ਰੱਖਤਾ ਗੋਭੀ ਵਗੈਰਾ ਤੇ ਆਹ ਤੜਕਾ ਪ੍ਰਿਪੇਅਰ ਕਰਕੇ ਫਿਰ ਆਪਾਂ ਬਣਾਵਾਂਗੇ ਗੋਭੀ ਅੱਜ। ਹਾਂਜੀ ਗਾਇਜ਼, ਮੈਂ ਲੱਗੀ ਆਟਾ ਗੁੰਨਣ, ਮੰਮਾ ਬਣਾ ਰਹੇ ਸਬਜ਼ੀ, ਰਲ ਮਿਲ ਕੇ ਕਰ ਲਈਦਾ। ਬਸ ਸਬਜ਼ੀ ਦੀ ਤਿਆਰੀ ਵੀ ਨਾਲ ਨਾਲ ਚੱਲ ਰਹੀ ਆ। ਅੱਜ ਬਣੇਗੀ ਗੋਭੀ। ਚਲੋ ਫਿਰ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ। ਤੇ ਤੁਸੀਂ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਹਾਂਜੀ ਗਾਇਜ਼, ਦੇਖੋ ਸਬਜ਼ੀ ਆਪਣੀ ਬਣ ਰਹੀ ਆ, ਮੂੰਹ 'ਚ ਪਾਣੀ ਆ ਰਿਹਾ ਮੇਰੇ, ਮੇਰੀ ਫੇਵਰੇਟ ਹੈ।
ਸਰਦੀਆਂ 'ਚ ਡਰਾਈਨੈਸ ਦੀ ਬੜੀ ਦਿੱਕਤ ਆ। ਹਰ ਰੋਜ਼ ਬਸ ਲੋਸ਼ਨ ਹੀ ਲਾਈ ਚਲੋ, ਲੋਸ਼ਨ ਲਾਈ ਚਲੋ, 24 ਘੰਟੇ ਹੱਥ 'ਚ ਲੋਸ਼ਨ ਤੇ ਆਹ ਦੋ ਚੀਜ਼ਾਂ ਹਰੇਕ ਨੂੰ ਮਿਲਦੀਆਂ ਹੋਣਗੀਆਂ, ਵੈਸਲੀਨ। ਆਈ ਮੀਨ ਜਿੰਨਾ ਵੀ ਮਲੀ ਚੱਲੋ ਬੋਡੀ ਤੇ, ਇੰਨੀ ਕੁ ਜ਼ਿਆਦਾ ਡਰਾਈਨੈਸ ਹੁੰਦੀ ਹੈ, ਬੜੀ ਇਰੀਟੇਸ਼ਨ ਹੁੰਦੀ ਹੈ। ਕੋਈ ਹੱਲ ਅਗਰ ਦੇਸੀ ਕਿਸੇ ਕੋਲ ਹੈਗਾ ਕਿ ਡਰਾਈਨੈਸ ਘੱਟ ਜੇ ਤਾਂ ਜ਼ਰੂਰ ਕਮੈਂਟ ਕਰਿਓ। ਵੈਸੇ ਮੈਨੂੰ ਲੱਗਦਾ ਨਹੀਂ ਇਹਦਾ ਕੋਈ ਹੱਲ ਹੈਗਾ। ਹਾਂਜੀ ਗਾਇਸ, ਜ਼ੋਰਾਵਰ ਆ ਗਿਆ ਸਕੂਲ ਤੋਂ, ਇਹ ਬੈਠਾ। ਔਰ ਉਹਦੀ ਆਉਣ ਸਾਰ ਜਿਹੜੀ ਡਿਮਾਂਡ ਹੁੰਦੀ ਹੈ, ਐਜ਼ ਯੂਜੂਅਲ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ, ਉਹਦੀ ਰੱਖਤੀ ਆਪਾਂ।
5 मिनट के अंदर अंदर आपके दरवाजे पर होगी।
ਖਾ ਖਾ, ਧਿਆਨ ਇੱਧਰ ਦੇ।
5 मिनट है।
5 ਮਿੰਟ ਤਾਂ, 5 ਮਿੰਟ ਤਾਂ।
विलेजर क्या कर रहे बचने के लिए?
ਅੱਛਾ।
अरे बाप रे, ये क्या कर रहे हैं ये लोग? अरे रुको रुको रुको, ये क्या कर रहे तुम लोग?
ਖਾਇਆ ਕਰ, ਖਾ ਕੇ ਲੰਘਾ ਇਹਨੂੰ। ਸਿੱਧੀ ਮੈਗੀ ਲੰਘਾ ਲੈਂਦਾ। ਚੱਲ ਲੈ ਖਾ ਲਾ।
सब विलेजर्स बहुत ज्यादा ਟੈਨਸ਼ਨ में आ चुके हैं। अरे कोई तो हमको बचाओ, पता नहीं हमारा क्या होगा। और
ਚਲੋ ਗਾਇਜ਼, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਾਂਗੇ। I hope ਇਹ ਛੋਟਾ ਜਿਹਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇ। ਅਗਰ ਕੋਈ ਵੀ 1% ਵੀ ਕੋਈ ਵਲੌਗ ਦੀ ਚੀਜ਼ ਚੰਗੀ ਲੱਗੀ ਤਾਂ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਗਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ। ਸੋ ਹੁਣ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਤੇ ਉਦੋਂ ਤੱਕ ਤੁਸੀਂ ਆਪਣੇ ਚੈਨਲ ਦੇ ਨਾਲ ਬਣੇ ਰਹਿਣਾ।